ਫਟਾਫਟ ਖਬਰਾਂ ਤੋਂ ਬਾਅਦ ਕੁਝ ਹੋਰ ਅਹਿਮ ਖਬਰਾਂ ਦਾ ਰੁਖ ਕਰ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਮੁੜ ਤੋਂ ਕੋਰ ਕਮੇਟੀ ਦਾ ਗਠਨ ਕੀਤਾ। ਤਾਂ ਇਸ ਵਕਤ ਇਹ ਸਭ ਤੋਂ ਵੱਡੀ breaking news ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਜਿਸ ਵੱਲੋਂ ਆਪਣੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ ਸੀ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਤੋਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਕੋਰ ਕਮੇਟੀ ਦਾ ਗਠਨ ਕੀਤਾ ਗਿਆ। ਦੱਸ ਦਈਏ ਕਿ ਕੋਰ ਕਮੇਟੀ ਦੇ ਵਿੱਚ ਤੇਈ ਮੈਂਬਰ ਹੋਣਗੇ। ਤਾਂ ਸ਼੍ਰੋਮਣੀ ਅਕਾਲੀ ਦਲ ਜਿਸ ਵੱਲੋਂ ਮੁੜ ਤੋਂ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਕੋਰ ਕਮੇਟੀ ਦਾ ਗਠਨ ਕੀਤਾ। ਕੋਰ ਕਮੇਟੀ ਦੇ ਵਿੱਚ ਤੇਈ ਮੈਂਬਰ ਹੋਣਗੇ। ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਬਿਕਰਮ ਸਿੰਘ ਮਜੀਠੀਆ ਇਸ ਕੋਰ ਕਮੇਟੀ ਦਾ ਹਿੱਸਾ ਹੋਣਗੇ ਤੇ ਉਹਨਾਂ ਦੇ ਨਾਲ ਹੀ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਸਿੰਘ ਗਰੇਵਾਲ ਤੇ ਅਨਿਲ ਜੋਸ਼ੀ ਵੀ ਕਮੇਟੀ ਦਾ ਹਿੱਸਾ ਰਹਿਣਗੇ। ਸ਼੍ਰੋਮਣੀ ਅਕਾਲੀ ਦਲ ਨੇ ਮੁੜ ਤੋਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਕੋਰ ਕਮੇਟੀ ਦੇ ਤੇਈ ਮੈਂਬਰ ਹੋਣਗੇ। ਸੁਖਬੀਰ ਸਿੰਘ ਬਾਦਲ ਵੱਲੋਂ ਇਸ ਕੋਰ ਕਮੇਟੀ ਨੂੰ ਪਹਿਲਾਂ ਭੰਗ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚੋਂ ਕਈ ਮੈਂਬਰ ਬਾਹਰ ਕੱਢ ਦਿੱਤੇ ਗਏ ਸੀ, ਜਿਨ੍ਹਾਂ ਦੇ ਵਿੱਚ ਬਾਗੀ ਧੜੇ ਦੇ ਮੈਂਬਰ ਖਾਸ ਤੌਰ ਤੇ ਸ਼ਾਮਲ ਸੀ। ਤਾਂ ਹੁਣ ਮੁੜ ਤੋਂ ਇਸ ਕੋਰ ਕਮੇਟੀ ਦਾ ਗਠਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਵੱਲੋਂ ਇਸ ਕੋਰ ਕਮੇਟੀ ਨੂੰ ਬਣਾਇਆ ਗਿਆ। ਦੱਸ ਦਈਏ ਕਿ ਤੇਈ ਮੈਂਬਰ ਇਸ ਕੋਰ ਕਮੇਟੀ ਦਾ ਹਿੱਸਾ ਹੋਣਗੇ। ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਬਿਕਰਮ ਸਿੰਘ ਮਜੀਠੀਆ ਕਮੇਟੀ ਦਾ ਹਿੱਸਾ ਰਹਿਣਗੇ ਤੇ ਉਹਨਾਂ ਦੇ ਨਾਲ ਹੀ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਗਰੇਵਾਲ ਤੇ ਅਨਿਲ ਜੋਸ਼ੀ ਵੀ ਇਸ ਕੋਰ ਕਮੇਟੀ ਦੇ ਵਿੱਚ ਸ਼ਾਮਲ ਨੇ। ਤਾਂ ਇਸ ਵਕਤ ਦੀ ਸਭ ਤੋਂ ਵੱਡੀ breaking news ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਦਾ ਗਠਨ ਕੀਤਾ ਹੈ। ਇਸ ਖਬਰ ਤੇ ਵਧੇਰੇ ਗੱਲਬਾਤ ਲਈ ਸਾਡੇ ਸਹਿਯੋਗੀ ਕਮਲਦੀਪ ਸਿੰਘ ਚੰਡੀਗੜ੍ਹ ਤੋਂ ਸਾਡੇ ਨਾਲ ਲਾਈਵ ਇਸ ਖਬਰ ਤੇ ਅਪਡੇਟ ਸ਼ੇਅਰ ਕਰਨਗੇ। ਤਾਂ ਕਮਲ, ਤੁਸੀਂ ਇਸ ਵਕਤ ਦੀ ਸਭ ਤੋਂ ਵੱਡੀ breaking news ਤੇ ਅਪਡੇਟ ਦੇਣ ਦੇ ਲਈ ਆਏ ਹੋ। ਸੁਖਬੀਰ ਸਿੰਘ ਬਾਦਲ ਵੱਲੋਂ ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਤੇਈ ਮੈਂਬਰ ਇਸ ਕਮੇਟੀ ਦੇ ਵਿੱਚ ਹਿੱਸਾ ਹੋਣਗੇ। ਕਿਹੜੇ-ਕਿਹੜੇ ਖਾਸ ਮੈਂਬਰ ਨੇ ਜੋ ਇਸ ਕਮੇਟੀ ਦੇ ਵਿੱਚ ਰੱਖੇ ਗਏ ਨੇ?
ਬਿਲਕੁਲ ਕੁਲਵਿੰਦਰ, ਦੇਖੋ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਆਪਸੀ ਕਾਟੋ ਕਲੇਸ਼ ਚੱਲ ਰਿਹਾ ਸੀਗਾ, ਉਸ ਕਾਟੋ ਕਲੇਸ਼ ਦੇ ਚੱਲਦਿਆਂ ਆ ਕੋਰ ਕਮੇਟੀ ਸੀਗੀ ਉਸ ਨੂੰ ਭੰਗ ਕਰ ਦਿੱਤਾ ਗਿਆ ਸੀਗਾ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪਾਵਰਾਂ ਦੇ ਦਿੱਤੀਆਂ ਗਈਆਂ ਸੀ ਵਰਕਿੰਗ ਕਮੇਟੀ ਵੱਲੋਂ ਅਤੇ ਉਹਨਾਂ ਪਾਵਰਾਂ ਦਾ ਇਸਤੇਮਾਲ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਭੰਗ ਕਰ ਦਿੱਤੀ ਗਈ ਸੀ ਅਤੇ ਅੱਜ ਦੁਬਾਰਾ ਤੋਂ ਜਿਹੜੀ ਇਸ ਕੋਰ ਕਮੇਟੀ ਦੀ ਜਿਹੜੀ ਨਵੀਂ ਟੀਮ ਹੈ ਇਸ ਦਾ ਐਲਾਨ ਕੀਤਾ ਗਿਆ। ਤੇਈ ਮੈਂਬਰ ਇਸ ਨਵੀਂ ਟੀਮ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜੋ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਇਸ ਦੇ ਵਿੱਚ ਹੋਣਗੇ। ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਇਸ ਸਮੇਂ ਕਹਿ ਸਕਦੇ ਆ ਸੀਨੀਅਰ ਲੀਡਰ ਨੇ, ਪੁਰਾਣੇ ਲੀਡਰਾਂ ਦੇ ਵਿੱਚੋਂ ਇੱਕ ਲੀਡਰ ਨੇ ਬਲਵਿੰਦਰ ਸਿੰਘ ਭੂੰਦੜ ਨੇ, ਨਰੇਸ਼ ਗੁਜਰਾਲ ਜਿਹੜੇ ਕਿ ਇਸ ਕਮੇਟੀ ਦੇ ਵਿੱਚ ਮੌਜੂਦ ਹੋਣਗੇ, ਗੁਲਜ਼ਾਰ ਸਿੰਘ ਰਣੀਕੇ ਜੋ ਪਹਿਲਾਂ ਇਸ ਕਮੇਟੀ ਦੇ ਵਿੱਚ ਸਨ ਉਹ ਇਸ ਕਮੇਟੀ ਦੇ ਵਿੱਚ ਹੋਣਗੇ, ਮਹੇਸ਼ਿੰਦਰ ਸਿੰਘ ਗਰੇਵਾਲ ਜੋ ਲੁਧਿਆਣਾ ਤੋਂ ਆਉਂਦੇ ਨੇ ਉਹ ਵੀ ਪਹਿਲਾਂ ਸੀ ਇਸ ਕਮੇਟੀ ਦੇ ਵਿੱਚ, ਉਹ ਵੀ ਜਿਹੜੇ ਕਿ ਇਸ ਕਮੇਟੀ ਦੇ ਵਿੱਚ ਨਵੀਂ ਕਮੇਟੀ ਦੇ ਵਿੱਚ ਵੀ ਸ਼ਾਮਲ ਨੇ। ਇਸੇ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਉਸ ਤੋਂ ਇਲਾਵਾ ਜਨਮੇਜਾ ਸਿੰਘ ਸੇਖੋਂ, ਅਨਿਲ ਜੋਸ਼ੀ, ਸ਼ਰਨਜੀਤ ਸਿੰਘ ਢਿੱਲੋਂ, ਹੀਰਾ ਸਿੰਘ ਗਾਬੜੀਆ, ਬਿਕਰਮ ਸਿੰਘ ਮਜੀਠੀਆ, ਪਰਮਜੀਤ ਸਿੰਘ ਸ਼ਰਨਾ ਅਤੇ ਮਨਜੀਤ ਸਿੰਘ ਜੀਕੇ, ਇਹ ਦੋ ਜਿਹੜੇ ਨਾਮ ਨੇ ਦਿੱਲੀ ਤੋਂ ਆਉਂਦੇ ਨੇ। ਸ਼੍ਰੋਮਣੀ akali dal ਦਿੱਲੀ ਇਕਾਈ ਦੇ ਜਿਹੜੇ ਆਗੂ ਨੇ ਇਹ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਇਕਬਾਲ ਸਿੰਘ ਝੁੰਦਾ, ਵਿਰਸਾ ਸਿੰਘ ਵਲਟੋਹਾ, ਗੁਰਬਚਨ ਸਿੰਘ ਬੱਬੇਹਾਲੀ, ਸੁਖਵਿੰਦਰ ਸਿੰਘ ਸੁੱਖੀ, ਲਖਬੀਰ ਸਿੰਘ ਲੋਧੀ ਨੰਗਲ, ਐਨ ਕੇ ਸ਼ਰਮਾ, ਮਨਤਾਰ ਸਿੰਘ ਬਰਾੜ, ਹਰਮੀਤ ਸਿੰਘ ਸੰਧੂ, ਸੋਹਣ ਸਿੰਘ ਠੰਡਲ ਅਤੇ ਬਲਦੇਵ ਸਿੰਘ ਖਹਿਰਾ, ਇਹ ਜਿਹੜੇ ਕਿ ਤੇਈ ਨਾਮ ਨਵੀਂ ਕੋਰ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਇਸ ਤੋਂ ਪਹਿਲਾਂ ਜਿਹੜੀ ਕੋਰ ਕਮੇਟੀ ਸੀ ਉਸ ਦੇ ਵਿੱਚ ਕੁਝ ਉਹ ਹੋਰ ਨਾਮ ਸੀਗੇ ਜਿਨ੍ਹਾਂ ਨੂੰ ਕਹਿ ਸਕਦੇ ਪਾਰਟੀ ਦੀ ਜੋ ਕੋਰ ਕਮੇਟੀ ਭੰਗ ਹੋਈ ਉਸ ਤੋਂ ਬਾਅਦ ਅਨੁਸ਼ਾਸਨਿਕ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀਗਾ। ਆ ਚਾਹੇ ਉਹਨਾਂ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਹੋਣ, ਗੁਰਪ੍ਰਤਾਪ ਵਡਾਲਾ ਹੋਣ, ਸਰਜੀਤ ਸਿੰਘ ਰਖੜਾ ਹੋਣ, ਚਾਹੇ ਉਸ ਤੋਂ ਇਲਾਵਾ ਆ ਕਹਿ ਸਕਦੇ ਆ ਜਿਹੜੇ ਬੀਬੀ ਜਗੀਰ ਕੌਰ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਇਹ ਉਹ ਲੀਡਰ ਨੇ ਜਿਹੜੇ ਕੋਰ ਕਮੇਟੀ ਦੇ ਵਿੱਚ ਮੌਜੂਦ ਸਨ। ਇਹਨਾਂ ਨੂੰ ਪਾਰਟੀ ਨੇ ਬਾਹਰ ਕੱਢ ਦਿੱਤਾ ਸੀ ਅਤੇ ਇਹ ਇਹਨਾਂ ਦੀ ਜਗ੍ਹਾ ਤੇ ਕਹਿ ਸਕਦੇ ਨਵੇਂ ਕੋਰ ਕਮੇਟੀ ਮੈਂਬਰ ਸ਼ਾਮਲ ਕੀਤੇ ਗਏ ਨੇ। ਧੂਰੀ ਤੋਂ ਜੋ ਗਰਗ ਸਨ ਉਹ ਜਿਹੜੇ ਕੋਰ ਕਮੇਟੀ ਦੇ ਵਿੱਚ ਪਿੱਛੇ ਕੁਝ ਸਮਾਂ ਪਹਿਲਾਂ ਐਡ ਕੀਤੇ ਗਏ ਸੀ ਅੱਗੇ, ਪਰ ਨਵੀਂ ਕੋਰ ਕਮੇਟੀ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ। ਤਾਂ ਕਹਿ ਸਕਦੇ ਬਹੁਤ ਸਾਰੇ ਨਾਮ ਸੀਗੇ ਜਿਹੜੇ ਪੁਰਾਣੀ ਕੋਰ ਕਮੇਟੀ ਦੇ ਵਿੱਚ ਸਨ, ਉਹਨਾਂ ਵਿਅਕਤੀਆਂ ਨੂੰ ਪਾਰਟੀ ਤੋਂ ਵਿੱਚੋਂ ਜਿਹੜਾ ਕੱਢਣ ਤੋਂ ਬਾਅਦ ਨਵੇਂ ਆਗੂਆਂ ਨੂੰ ਜਗ੍ਹਾ ਮਿਲੀ ਹੈ, ਜਿਨ੍ਹਾਂ ਦੇ ਵਿੱਚੋਂ ਖਾਸ ਤੌਰ ਤੇ ਜਿਹੜੇ ਇਹ ਬਲਦੇਵ ਸਿੰਘ ਖਹਿਰਾ ਹੋਰਾਂ ਦੇ ਜ਼ਿਕਰ ਕੀਤਾ ਜਾਵੇ, ਹਰਮੀਤ ਸਿੰਘ ਸੰਧੂ ਹੋਰਾਂ ਦਾ ਜ਼ਿਕਰ ਕੀਤਾ ਜਾਵੇ, ਉਸ ਤੋਂ ਇਲਾਵਾ ਮਨਤਾਰ ਸਿੰਘ ਬਰਾੜ ਨੇ ਜਿਹੜੇ ਕਿ ਉਹ ਹੁਣ ਇਸੇ ਤਰੀਕੇ ਦੇ ਨਾਲ ਕਹਿ ਸਕਦੇ ਜਿਹੜੇ ਕਿ ਹੋਰ ਨੇ ਨਰੇਸ਼ ਗੁਜਰਾਲ ਹੋਣ, ਇਹ ਕੁਝ ਜਿਹੜੇ ਕਿ ਚਾਰ ਪੰਜ ਆਗੂ ਨੇ ਜਿਨ੍ਹਾਂ ਨੂੰ ਕਹਿ ਸਕਦੇ ਆ ਨਵੇਂ ਆਗੂਆਂ ਨੂੰ ਜਿਹੜੇ ਕਿ ਇਸ ਦੇ ਵਿੱਚ ਜਗ੍ਹਾ ਦਿੱਤੀ ਗਈ ਆ।
ਜੀ
ਤਾਂ ਖਾਸ ਤੌਰ ਤੇ ਕਹਿ ਸਕਦੇ ਆ ਆਪਣੀ ਜਿਹੜੀ ਨਵੀਂ ਟੀਮ ਹੈ ਸ਼੍ਰੋਮਣੀ akali dal ਦੀ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਉਸ ਨੂੰ ਉਸ ਨੂੰ ਲੈ ਕੇ ਨਵਾਂ ਐਲਾਨ ਕਰ ਦਿੱਤਾ ਗਿਆ। ਤੇਈ ਮੈਂਬਰਾਂ ਦੀ ਨਵੀਂ ਟੀਮ ਹੋਏਗੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਸਕਦੇ ਆ akali dal ਜਾਂ ਪਾਰਟੀ ਪ੍ਰਤੀ ਜਿਹੜੇ ਵੱਡੇ ਡਿਸੀਜਨ ਲੈਣ ਦੇ ਵਿੱਚ ਮੀਟਿੰਗਾਂ ਦੇ ਵਿੱਚ ਬੈਠੇ ਕਰਨਗੇ। ਤੇ ਉਹ ਬਾਗੀ ਲੀਡਰ ਜਿਨ੍ਹਾਂ ਤੇ ਕਹਿ ਸਕਦੇ ਅਨੁਸ਼ਾਸਨੀ ਕਾਰਵਾਈ ਕੀਤੀ ਗਈ ਸੀਗੀ, ਪਹਿਲਾਂ ਉਹ ਲੀਡਰ ਬਾਗੀ ਹੋਏ, ਉਸ ਤੋਂ ਬਾਅਦ ਉਹਨਾਂ ਤੇ ਅਨੁਸ਼ਾਸਨੀ ਕਾਰਵਾਈ ਵੀ ਹੋਈ। ਹਾਲਾਂਕਿ ਉਸ ਅਨੁਸ਼ਾਸਨੀ ਕਾਰਵਾਈ ਨੂੰ ਲੈ ਕੇ ਜਿਹੜੇ ਸਰਪ੍ਰਸਤ ਸਨ, ਸਾਬਕਾ ਸਰਪ੍ਰਸਤ ਸ਼੍ਰੋਮਣੀ akali dal ਦੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਨੁਸ਼ਾਸਨੀ ਕਮੇਟੀ ਦੀ ਜਿਹੜੀ ਕਾਰਵਾਈ ਆ ਉਸ ਨੂੰ ਰੱਦ ਕਰਦੇ ਨੇ, ਪਰ ਉਸ ਰੱਦ ਕਾਰਵਾਈ ਰੱਦ ਕਰਨ ਤੋਂ ਬਾਅਦ ਜਿਹੜੇ ਕਹਿ ਸਕਦੇ ਆ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਸਰਪ੍ਰਸਤ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਤੇ ਉੱਥੇ ਚੱਲਦਿਆਂ ਇਹ ਸੀਗਾ ਕਿ ਇਹ ਪਾਰਟੀ ਦੇ ਵਿੱਚ ਰਹਿਣਗੇ ਜਾਂ ਨਹੀਂ ਰਹਿਣਗੇ ਦੂਸਰੇ ਆਗੂ ਜਿਨ੍ਹਾਂ ਦੀ ਕਾਰਵਾਈ ਨੂੰ ਲੈ ਕੇ ਸਰਪ੍ਰਸਤ ਹੋਰਾਂ ਨੇ ਸਵਾਲ ਖੜੇ ਕੀਤੇ ਸੀਗੇ। ਪਰ ਉਹਨਾਂ ਦੀ ਜਿੱਥੇ ਕਹਿ ਸਕਦੇ ਆ ਉਹ ਇੱਕ ਕਾਨੂੰਨੀ ਤੌਰ ਤੇ ਜੋ ਪ੍ਰਧਾਨ ਹੁੰਦੇ ਨੇ, ਪ੍ਰਧਾਨ ਦੀ ਅਗਵਾਈ ਦੇ ਵਿੱਚ ਅਨੁਸ਼ਾਸਨ ਕਮੇਟੀ ਅੱਗੇ ਕੰਮ ਕਰ ਰਹੀ ਸੀਗੀ। ਅਨੁਸ਼ਾਸਨੀ ਕਮੇਟੀ ਦੀ ਕਾਰਵਾਈ ਦੇ ਚੱਲਦਿਆਂ ਉਹਨਾਂ ਆਗੂਆਂ ਤੇ ਕਾਰਵਾਈ ਕੀਤੀ ਗਈ ਸੀ ਅਤੇ ਕਹਿ ਸਕਦੇ ਉਸ ਬਾਗੀ ਧੜੇ ਨੂੰ ਇੱਕ ਪਾਸੇ ਸ਼੍ਰੋਮਣੀ akali dal ਦੇ ਪ੍ਰਧਾਨ ਨੇ ਕਰ ਦਿੱਤਾ।
ਤਾਂ ਬਿਲਕੁਲ ਕਮਲ, ਜਿਸ ਤਰੀਕੇ ਦੇ ਨਾਲ ਇਹ ਨਵਾਂ ਅਪਡੇਟ ਆਇਆ ਹੈ ਕਿ ਤੇਈ ਮੈਂਬਰੀ ਕੋਰ ਕਮੇਟੀ ਦਾ ਗਠਨ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਕਰ ਦਿੱਤਾ ਗਿਆ। ਹਾਲਾਂਕਿ ਕਈ ਮੈਂਬਰ ਨੇ ਜੋ ਕਿ ਨਵੇਂ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਲਗਾਤਾਰ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ ਹੈ। ਬਾਗੀ ਧੜਾ ਇੱਕ ਪਾਸੇ ਕਹਿ ਰਿਹਾ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਖਾਸ ਤੌਰ ਤੇ ਜੇ ਉਹਨਾਂ ਦਾ ਜ਼ਿਕਰ ਕੀਤਾ ਜਾਵੇ, ਉਹਨਾਂ ਨੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਕੋਰ ਕਮੇਟੀ ਨੂੰ ਭੰਗ ਕਰਕੇ ਗਲਤ ਕੀਤਾ, ਉਹਨਾਂ ਨੂੰ ਜੋ ਕਰਨਾ ਚਾਹੀਦਾ ਸੀ ਉਹ ਤਾਂ ਨਹੀਂ ਕੀਤਾ, ਪਰ ਕੋਰ ਕਮੇਟੀ ਭੰਗ ਕਰ ਦਿੱਤੀ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ। ਦੂਜੇ ਪਾਸੇ ਬਾਗੀ ਧੜਾ ਲਗਾਤਾਰ ਕਹਿ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ ਕਿਉਂਕਿ ਉਹ ਆਪਣੇ ਆਪ ਨੂੰ ਬਾਗੀ ਮੰਨ ਹੀ ਨਹੀਂ ਰਹੇ। ਕੀ ਕੁਝ ਲੱਗਦਾ ਹੈ, ਇਹ ਕੋਰ ਕਮੇਟੀ ਜੋ ਕਿ ਬਾਗੀ ਧੜੇ ਦੇ ਐਕਸ਼ਨ ਦੇ ਵਿੱਚ ਲਗਾਤਾਰ ਨਿਸ਼ਾਨੇ ਤੇ ਆਵੇਗੀ? ਕੀ ਕੁਝ ਲੱਗਦਾ ਹੈ ਕਿ ਹੁਣ ਅਗਲੀ ਰਣਨੀਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਵਾਲੀ ਹੈ?
ਬਿਲਕੁਲ, ਦੇਖੋ ਖਾਸ ਤੌਰ ਤੇ ਬਾਗੀ ਧੜੇ ਦੇ ਜਿਹੜੇ ਕਿ ਜ਼ਰੂਰ ਸਵਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕਾਰਜਕਾਰੀ ਨੂੰ ਲੈ ਕੇ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਇਕਬਾਲ ਸਿੰਘ ਝੁੰਦਾ ਹੋਰਾਂ ਦੀ ਜੋ ਕਮੇਟੀ ਬਣੀ ਸੀਗੀ, ਉਸ ਝੁੰਦਾ ਕਮੇਟੀ ਦੇ ਵਿੱਚ ਸਾਫ਼ ਤੌਰ ਤੇ ਇਹ ਜਿਹੜੀਆਂ ਸਪਸ਼ਟ ਮੰਗਾਂ ਰੱਖੀਆਂ ਗਈਆਂ ਸੀਗੀਆਂ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਆ, ਤੇ ਅਸੀਂ ਉਹੀ ਮੰਗ ਕਰ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਤਿਆਗ ਦੀ ਭਾਵਨਾ ਦਿਖਾਉਣ ਅਤੇ ਅਸਤੀਫਾ ਦੇਣ। ਇਹ ਮੰਗ ਜਿਹੜੀ ਬਾਗੀ ਧੜੇ ਵੱਲੋਂ ਕੀਤੀ ਜਾ ਰਹੀ ਸੀ, ਪਰ ਉਸ ਬਾਗੀ ਧੜੇ ਦੀ ਮੰਗ ਤੇ ਕਿਤੇ ਨਾ ਕਿਤੇ ਕਹਿ ਸਕਦੇ ਉਲਟ ਜਿਹੜਾ ਸੰਦੇਸ਼ ਆਇਆ, ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਵੱਲੋਂ ਵੀ ਇਹ ਸਵਾਲ ਜਿਹੜੇ ਖੜੇ ਕੀਤੇ ਗਏ ਸੀਗੇ ਕਿ ਮੰਗ ਕੀਤੀ ਗਈ ਸੀਗੀ ਕਿ ਤੁਸੀਂ ਆਪਣੇ ਅਹੁਦੇ ਤੋਂ ਅਸਤੀਫਾ ਦਿਓ, ਪਰ ਕੀਤਾ ਕੀ ਗਿਆ, ਕੋਰ ਕਮੇਟੀ ਭੰਗ ਕਰ ਦਿੱਤੀ ਗਈ। ਉਸੇ ਦੇ ਚੱਲਦੇ ਹੁਣ ਜਦੋਂ ਨਵੀਂ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਉਸ ਦੇ ਵਿੱਚ ਆਮ ਤੌਰ ਤੇ ਅਫੀਸ਼ੀਅਲ ਵੀ ਕਹਿ ਸਕਦੇ ਹਾਂ ਜਿਹੜੀ ਇਹ ਚੀਜ਼ਾਂ ਹੁੰਦੀਆਂ, ਜਦੋਂ ਪਾਰਟੀ ਦੇ ਵਿੱਚੋਂ ਅਨੁਸ਼ਾਸਨਿਕ ਕਾਰਵਾਈ ਹੋ ਜੇ, ਸ਼ਾਸਨ ਕਮੇਟੀ ਦੀ ਕਾਰਵਾਈ ਹੋ ਜੇ, ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ, ਤਾਂ ਕੋਰ ਕਮੇਟੀ ਦੇ ਵਿੱਚ ਉਸ ਬੰਦੇ ਦਾ ਨਾਮ ਪਾਉਣਾ ਤਾਂ ਕਿਤੇ ਮਤਲਬ ਹੀ ਨਹੀਂ ਬਣਦਾ ਹੁੰਦਾ। ਤਾਂ ਉਹੀ ਜਿਹੜਾ ਕਹਿ ਸਕਦੇ ਇਸ ਡਿਸੀਜਨ ਦੇ ਵਿੱਚ ਹੋਇਆ। ਸਭ ਤੋਂ ਪਹਿਲਾਂ ਉਹਨਾਂ ਆਗੂਆਂ ਜਿਨ੍ਹਾਂ ਨੇ ਆਗੂਆਂ ਦੇ ਕੋਰ ਕਮੇਟੀ ਦੇ ਵਿੱਚ ਪਿਛਲੀਆਂ ਕੋਰ ਕਮੇਟੀ ਦੇ ਵਿੱਚ ਨਾਮ ਸੀਗਾ, ਉਸ ਕੋਰ ਕਮੇਟੀ ਨੂੰ ਭੰਗ ਕੀਤਾ ਗਿਆ। ਨਵੀਂ ਕੋਰ ਕਮੇਟੀ ਗਠਨ ਕਰਨ ਤੋਂ ਪਹਿਲਾਂ ਜਿਹੜੀ ਅਨੁਸ਼ਾਸਨਿਕ ਕਾਰਵਾਈ ਹੋਈ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਆਪਣੇ ਪ੍ਰੈਜ਼ੀਡੀਅਮ ਦਾ ਐਲਾਨ ਕੀਤਾ ਗਿਆ ਸੀਗਾ, ਸੈਮੀਨਾਰ ਕੀਤੇ ਜਾ ਰਹੇ ਸਨ, ਤਾਂ ਉਸ ਨੂੰ ਲੈ ਕੇ ਅਨੁਸ਼ਾਸਨਿਕ ਕਾਰਵਾਈ ਅਨੁਸ਼ਾਸਨ ਕਮੇਟੀ ਵੱਲੋਂ ਕੀਤੀ ਗਈ। ਪਰ ਇਸੇ ਦੇ ਚੱਲਦਿਆਂ ਹੁਣ ਕਾਫੀ ਸਵਾਲ ਜਿਹੜੇ ਜ਼ਰੂਰ ਖੜੇ ਹੋਣਗੇ, ਪਰ ਇਹਨਾਂ ਸਵਾਲਾਂ ਦਾ ਕੋਈ ਕਹਿ ਸਕਦੇ ਆ ਤਰਕ ਨਹੀਂ ਰਹਿ ਜਾਂਦਾ। ਜਦੋਂ ਕਹਿ ਸਕਦੇ ਅਨੁਸ਼ਾਸਨ ਕਮੇਟੀ ਦੀ ਕਾਰਵਾਈ ਹੋ ਗਈ, ਲੀਗਲੀ ਤੌਰ ਤੇ ਪ੍ਰਧਾਨ ਨੇ ਆਪਣੀ ਜਿਹੜੀ ਕਿ ਅੱਗੇ ਅਗਵਾਈ ਚ ਅਨੁਸ਼ਾਸਨ ਕਮੇਟੀ ਬਣਾਈ ਹੈ, ਅਨੁਸ਼ਾਸਨ ਕਮੇਟੀ ਨੇ ਕਾਰਵਾਈ ਕੀਤੀ ਹੈ, ਤਾਂ ਖਾਸ ਤੌਰ ਤੇ ਕਹਿ ਸਕਦੇ ਇਹਨਾਂ ਦਾ ਕੋਈ ਖਾਸ ਤਰਕ ਨਹੀਂ ਰਹਿ ਜਾਂਦਾ। ਪਰ ਸਵਾਲ ਜ਼ਰੂਰ ਜਿਹੜੇ ਕਿ ਬਾਕੀ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਪਹਿਲਾਂ ਜਿਹੜੇ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਸੇ ਤਰੀਕੇ ਦੇ ਨਾਲ ਹੀ ਕਹਿ ਸਕਦੇ ਨਵੀਂ ਕੋਰ ਕਮੇਟੀ ਦੇ ਗਠਨ ਨੂੰ ਲੈ ਕੇ ਜ਼ਰੂਰ ਸਵਾਲ ਜਿਹੜੇ ਖੜੇ ਕੀਤੇ ਜਾਣਗੇ।
ਬਿਲਕੁਲ ਕਮਲ, ਜਿਸ ਤਰੀਕੇ ਨਾਲ ਅਸੀਂ ਸੁਖਦੇਵ ਸਿੰਘ ਢੀਂਡਸਾ ਦਾ ਵੀ ਖਾਸ ਤੌਰ ਤੇ ਜ਼ਿਕਰ ਕਰ ਲੈਂਦੇ ਹਾਂ, ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਦੇ ਉਹ ਸਨ, ਪਰ ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤਾਂ ਉੱਥੇ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਇਹ ਵੀ ਗੱਲ ਆਖੀ ਹੈ ਕਿ ਸੁਖਬੀਰ ਸਿੰਘ ਬਾਦਲ ਕੌਣ ਹੁੰਦੇ ਨੇ ਮੈਨੂੰ ਪਾਰਟੀ ਦੇ ਵਿੱਚੋਂ ਕੱਢਣ ਵਾਲੇ? ਅਸੀਂ ਆਪਣੀ ਮੀਟਿੰਗ ਕਰਾਂਗੇ, ਅਸੀਂ ਮੁੜ ਤੋਂ ਪਾਰਟੀ ਦੇ ਪ੍ਰਧਾਨ ਨੂੰ ਬਦਲਣ ਦੇ ਲਈ ਆਪਣੀ ਕਾਰਵਾਈ ਕਰਾਂਗੇ।
ਬਿਲਕੁਲ, ਦੇਖੋ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਜੋ ਸ਼੍ਰੋਮਣੀ akali dal ਦੇ ਸਰਪ੍ਰਸਤ ਸਨ, ਉਹਨਾਂ ਨੇ ਬੀਤੀ ਦਿਨੀ ਜਦੋਂ ਕਹਿ ਸਕਦੇ ਹਾਂ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ, ਤਾਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ ਕਿ ਜੋ ਅਨੁਸ਼ਾਸਨ ਕਮੇਟੀ ਦੀ ਕਾਰਵਾਈ ਹੈ, ਉਸ ਅਨੁਸ਼ਾਸਨ ਕਮੇਟੀ ਦੀ ਕਾਰਵਾਈ ਨੂੰ ਅਸੀਂ ਰਿਜੈਕਟ ਕਰਦੇ ਹਾਂ। ਰਿਜੈਕਟ ਕਰਨ ਤੋਂ ਬਾਅਦ ਜਿਹੜਾ ਅਸੀਂ ਇਜਲਾਸ ਬੁਲਾਵਾਂਗੇ, ਇਜਲਾਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਕਰਾਂਗੇ। ਇਹ ਸ਼੍ਰੋਮਣੀ akali dal ਜੋ ਸਰਪ੍ਰਸਤ ਸਨ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਬਿਆਨ ਸੀਗੇ ਕਿ ਮੈਂ ਸਰਪ੍ਰਸਤ ਹੋਣ ਦੇ ਨਾਤੇ ਮੈਂ ਆਪਣੇ ਅਧਿਕਾਰਾਂ ਦਾ ਕੰਮ ਕਰਦਾ। ਪਰ ਜਦੋਂ ਸ਼੍ਰੋਮਣੀ akali dal ਦੇ ਆਗੂਆਂ ਤੱਕ ਅਪਰੋਚ ਕੀਤੀ ਜਾਂਦੀ ਹੈ, ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਅਜਿਹੀ ਕੋਈ ਵੀ ਪਾਵਰ ਸਰਪ੍ਰਸਤ ਦੇ ਅਧੀਨ ਨਹੀਂ ਆਉਂਦੀ ਕਿ ਉਹ ਕੋਈ ਕਮੇਟੀ ਭੰਗ ਕਰ ਸਕਣ, ਕੋਈ ਕਮੇਟੀ ਦਾ ਫੈਸਲਾ ਰੱਦ ਕਰ ਸਕਣ, ਇਜਲਾਸ ਬੁਲਾ ਕੇ ਪ੍ਰਧਾਨ ਨੂੰ ਜਿਹੜਾ ਹਟਾ ਸਕਣ।
ਜੀ
ਹਾਲਾਂਕਿ ਪ੍ਰਧਾਨ ਨੂੰ ਹਟਾਉਣ ਦਾ ਤਰੀਕਾ ਕੀ ਹੁੰਦਾ ਕਿ ਇਜਲਾਸ ਬੁਲਾਇਆ ਜਾਂਦਾ, ਇਜਲਾਸ ਬੁਲਾ ਕੇ ਡੈਲੀਗੇਟ ਹੁੰਦੇ ਨੇ, ਡੈਲੀਗੇਟ ਜਿਹੜੇ ਕਿ ਆਪਣਾ ਇੱਕ ਨਵੇਂ ਪ੍ਰਧਾਨ ਦੀ ਚੋਣ ਕਰਦੇ ਨੇ। ਪਰ ਇਸ ਸਮੇਂ ਜੋ ਸੋਰਸਸ ਤੋਂ ਜਾਣਕਾਰੀਆਂ ਆ ਰਹੀਆਂ ਨੇ ਕਿ ਚਾਰ ਸੌ ਤੋਂ ਪੰਜ ਸੌ ਦੇ ਵਿਚਕਾਰ ਜਿਹੜੇ ਕਿ ਡੈਲੀਗੇਟ ਸ਼੍ਰੋਮਣੀ akali dal ਦੇ ਨੇ ਅਤੇ ਬਾਗੀ ਗਰੁੱਪ ਕੋਲ ਮਹਿਜ਼ ਜੋ ਸੌ ਦੇ ਆਸ-ਪਾਸ ਜਾਂ ਵੱਧ ਤੋਂ ਵੱਧ ਜਿਹੜੇ ਕਿ ਸੌ ਅੰਦਾਜ਼ਾ ਲਗਾਇਆ ਜਾ ਰਿਹਾ, ਪਰ ਉਸ ਤੋਂ ਜਿਹੜੇ ਘੱਟ ਉਹ ਡੈਲੀਗੇਟ ਸੰਭਾਵਨਾ ਜਤਾਈ ਜਾ ਰਹੀ ਹੈ ਬਾਗੀ ਧੜੇ ਕੋਲ ਹੋ ਸਕਦੇ ਨੇ। ਸ਼੍ਰੋਮਣੀ akali dal ਦੀ ਅਨੁਸ਼ਾਸਨ ਕਮੇਟੀ ਵੱਲੋਂ ਅਗਲੇ ਦਿਨ ਹੀ ਜਿਹੜੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਉੱਪਰ ਕਾਰਵਾਈ ਕੀਤੀ ਗਈ, ਸਰਪ੍ਰਸਤ ਦੇ ਅਹੁਦੇ ਤੋਂ ਹਟਾਇਆ ਗਿਆ, ਨਾਲ ਹੀ ਜਿਹੜੀ ਅਨੁਸ਼ਾਸਨੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ ਅਤੇ ਨਾਲ ਇਹ ਚੀਜ਼ਾਂ ਜਿਹੜੀਆਂ ਕਿ ਉਹਨਾਂ ਵੱਲੋਂ ਕਹੀਆਂ ਗਈਆਂ ਕਿ ਸਰਪ੍ਰਸਤ ਕੋਲ ਕੋਈ ਪਾਵਰ ਨਹੀਂ ਹੁੰਦੀ, ਸਰਪ੍ਰਸਤ ਇੱਕ ਸਤਿਕਾਰ ਵਜੋਂ ਜਿਹੜਾ ਕਿ ਅਹੁਦਾ ਦਿੱਤਾ ਜਾਂਦਾ ਕਿ ਪਾਰਟੀ ਦੇ ਤੁਸੀਂ ਬਜ਼ੁਰਗ ਲੀਡਰ ਹੋ, ਤੁਹਾਡੀ ਅਗਵਾਈ ਦੇ ਵਿੱਚ ਪਾਰਟੀ ਚੱਲੇਗੀ। ਪਰ ਜੋ ਵੀ ਪਾਵਰ ਹੁੰਦੀਆਂ ਨੇ ਸੰਵਿਧਾਨਿਕ ਤੌਰ ਤੇ ਜਿੰਨੀਆਂ ਪਾਵਰ ਹੁੰਦੀਆਂ ਨੇ ਉਹ ਸਾਰੀਆਂ ਪਾਵਰ ਪ੍ਰਧਾਨ ਕੋਲ ਹੁੰਦੀਆਂ ਨੇ ਅਤੇ ਉਸੇ ਤਰੀਕੇ ਦੇ ਨਾਲ ਜਿਹੜੀ ਕਿ ਪਾਰਟੀ ਚੱਲਦੀ ਹੈ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਸਰਪ੍ਰਸਤ ਸਨ ਸ਼੍ਰੋਮਣੀ akali dal ਦੇ, ਉਹਨਾਂ ਵੱਲੋਂ ਉਹਨਾਂ ਅੱਠ ਲੀਡਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਨ੍ਹਾਂ ਲੀਡਰਾਂ ਦੇ ਉੱਪਰ ਅਨੁਸ਼ਾਸਨਿਕ ਕਮੇਟੀ ਦੀ ਕਾਰਵਾਈ ਹੋਈ ਤਾਂ ਉਹਨਾਂ ਦੇ ਉੱਪਰ ਵੀ ਅਨੁਸ਼ਾਸਨਿਕ ਕਮੇਟੀ ਦੀ ਕਾਰਵਾਈ ਹੁੰਦਿਆਂ ਹੋਇਆਂ ਨੌ ਆਗੂਆਂ ਨੂੰ ਪਾਰਟੀ ਨੇ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਗਿਆ ਸੀਗਾ। ਪਰ ਹੁਣ ਜਦੋਂ ਕਹਿ ਸਕਦੇ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ, ਹੁਣ ਅਫੀਸ਼ੀਅਲੀ ਤੌਰ ਤੇ ਇਸ ਸਮੇਂ ਜੋ ਸੁਖਦੇਵ ਸਿੰਘ ਢੀਂਡਸਾ ਹੋਰਾਂ ਕੋਲ ਜਾਂ ਉਹਨਾਂ ਅੱਠ ਮੈਂਬਰਾਂ ਕੋਲ akali dal ਦੀ ਮੈਂਬਰਸ਼ਿਪ ਨਹੀਂ ਹੈ ਜੋ ਪਾਰਟੀ ਦੇ ਸੰਵਿਧਾਨਿਕ ਤੌਰ ਤੇ ਦੇਖਿਆ ਜਾਵੇ। ਪਰ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪਲਾਨ ਹੋਵੇਗਾ, ਕਿਉਂਕਿ ਕੱਲ ਨੂੰ ਜਿੱਥੇ ਬਾਗੀ ਧੜੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਸੈਮੀਨਾਰ ਕਰਕੇ ਅਗਲੀ ਰੂਪਰੇਖਾ ਦਾ ਐਲਾਨ ਕੀਤਾ ਜਾਵੇਗਾ, ਉੱਥੇ ਕਹਿ ਸਕਦੇ ਨਵਾਂ ਇਜਲਾਸ, ਇੱਕ ਇਜਲਾਸ ਬੁਲਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਉਸ ਇਜਲਾਸ ਨੂੰ ਲੈ ਕੇ ਵੀ ਜਿਹੜਾ ਕੱਲ ਐਲਾਨ ਹੋ ਸਕਦਾ ਕਿ ਕਿੰਨੀ ਤਰੀਕ ਨੂੰ ਸ਼੍ਰੋਮਣੀ akali dal ਦਾ ਬਾਗੀ ਧੜਾ ਸ਼੍ਰੋਮਣੀ akali dal ਦੇ ਪ੍ਰਤੀ ਇਜਲਾਸ ਬੁਲਾਵੇਗਾ, ਜਿਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਉਸ ਚੋਣ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਚੋਣ ਹੋ ਸਕਦੀ ਹੈ, ਕਿਉਂਕਿ ਜਿੰਨਾ ਸਮਾਂ ਤੁਹਾਡੇ ਕੋਲ ਮੈਂਬਰਸ਼ਿਪ ਨਹੀਂ ਕਿਸੇ ਪਾਰਟੀ ਦੀ, ਇਹ ਤੁਹਾਨੂੰ ਜਿਹੜੀ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕੱਢ ਦਿੱਤਾ ਗਿਆ ਪਾਰਟੀ ਦੇ, ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਚੋਣ ਕਰ ਸਕਦੇ ਹੋ, ਇਹ ਵੀ ਅਧਿਕਾਰ ਜਿਹੜੇ ਕਿ ਕਿਸੇ ਕੋਲ ਨਹੀਂ ਹੁੰਦੇ। ਤਾਂ ਉਹ ਦੇਖਣਾ ਹੋਵੇਗਾ ਕਿ ਉਸ ਪੂਰੇ ਕਾਟੋ ਕਲੇਸ਼ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ akali dal ਕਿਸ ਤਰੀਕੇ ਦੇ ਨਾਲ ਉੱਭਰਦਾ।
ਬਿਲਕੁਲ ਕਮਲ, ਜਿਸ ਤਰੀਕੇ ਨਾਲ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜੋ ਲਗਾਤਾਰ ਆਪਣੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ, ਨਵੇਂ-ਨਵੇਂ ਅਪਡੇਟਸ ਉਹ ਪਾਰਟੀ ਵੱਲੋਂ ਦਿੱਤੇ ਜਾ ਰਹੇ ਨੇ, ਦੂਜੇ ਪਾਸੇ ਬਾਗੀ ਧੜਾ ਜੋ ਕਿ ਆਪਣੇ ਆਪ ਨੂੰ ਪਾਰਟੀ ਦੇ ਵਿੱਚੋਂ ਬਾਹਰ ਮੰਨਦਾ ਹੀ ਨਹੀਂ। ਪਰ ਸ਼੍ਰੋਮਣੀ ਅਕਾਲੀ ਦਲ ਤੇ ਬਾਗੀ ਧੜੇ ਦੇ ਵਿੱਚ ਕਿੱਥੇ ਖਿਟਪਿਟ ਨਜ਼ਰ ਆ ਰਹੀ ਹੈ? ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਹੈ ਕਿ ਇਹ ਬਾਗੀ ਧੜੇ ਨੂੰ ਆਰਐਸਐਸ ਤੇ ਭਾਜਪਾ ਦੀ ਸਪੋਰਟ ਹੈ, ਪਰ ਬਾਗੀ ਧੜਾ ਜੋ ਕਿ ਲਗਾਤਾਰ ਕਹਿ ਰਿਹਾ ਕਿ ਸਾਨੂੰ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਫਿਕਰ ਹੈ?
ਬਿਲਕੁਲ, ਦੇਖੋ ਗਗਨ, ਕਿਉਂਕਿ ਕੁਲਵਿੰਦਰ, ਖਾਸ ਤੌਰ ਤੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਕਹਿ ਸਕਦੇ ਆ ਅਜਿਹੇ ਇਹ ਬਹੁਤ ਸਾਰੇ ਸਵਾਲ ਖੜੇ ਕੀਤੇ ਜਾਂਦੇ ਨੇ। ਇਹ ਸਵਾਲ ਖੜੇ ਹੋਏ ਤਾਂ ਉਸ ਦੌਰਾਨ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਸਨ, ਜਿਨ੍ਹਾਂ ਦੇ ਵਿੱਚੋਂ ਮੇਸ਼ਿੰਦਰ ਸਿੰਘ ਗਰੇਵਾਲ ਹੋਣ, ਬਲਵਿੰਦਰ ਸਿੰਘ ਭੂੰਦੜ ਹੋਣ, ਚਾਹੇ ਕਹਿ ਸਕਦੇ ਆ ਜੋ ਰਣੀਕੇ ਹੋਣ, ਗੁਲਜ਼ਾਰ ਸਿੰਘ ਰਣੀਕੇ ਹੋਣ, ਤਾਂ ਅਜਿਹੇ ਬਹੁਤ ਸਾਰੇ ਜਿਹੜੇ ਕਿ ਆਗੂ ਸਨ, ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ। ਉਸ ਸਮੇਂ ਮੇਸ਼ਿੰਦਰ ਸਿੰਘ ਗਰੇਵਾਲ ਹੋਰਾਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਇਹ ਆਪਰੇਸ਼ਨ ਨਾਗਪੁਰ ਚੱਲ ਰਿਹਾ, ਜਿਸ ਸਮੇਂ ਕਹਿ ਸਕਦੇ ਇਹਨਾਂ ਦੇ ਉੱਪਰ ਪੂਰਾ ਜਿਹੜਾ ਕਿ ਬੀਜੇਪੀ ਦੀ ਪਲਾਨ ਹੈ, ਬੀਜੇਪੀ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ, ਤਾਂ ਅਜਿਹੇ ਇਲਜ਼ਾਮ ਜਿਹੜੇ ਕਿ ਉਹਨਾਂ ਵੱਲੋਂ ਲਗਾਤਾਰ ਲਗਾਏ ਗਏ। ਪਰ ਦੂਸਰੀ ਤਰਫ ਜਿਹੜਾ ਬਾਗੀ ਧੜਾ, ਉਹ ਲਗਾਤਾਰ ਇਹ ਕਹਿ ਰਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਹਾਰ ਹੋਈ ਸੀਗੀ, ਤਿੰਨ ਐਮਐਲਏ, ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਸਿਰਫ ਤਿੰਨ ਐਮਐਲਏ akali dal ਦੇ ਜਿੱਤੇ ਨੇ। ਉਸ ਤੋਂ ਬਾਅਦ ਝੁੰਦਾ ਕਮੇਟੀ ਦੀ ਜਿਹੜੀ ਅਗਵਾਈ ਦੇ ਵਿੱਚ ਇੱਕ ਝੁੰਦਾ ਕਮੇਟੀ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਉਸ ਰਿਪੋਰਟ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਜਾਂਦਾ ਹੈ ਕਿ ਸੀਨੀਅਰ ਲੀਡਰਸ਼ਿਪ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ, ਪ੍ਰਧਾਨ ਦੀ ਚੋਣ ਜਿਹੜੀ ਕਿ ਦਸ ਸਾਲ ਹੋਣੀ ਚਾਹੀਦੀ ਹੈ, ਉਸ ਤੋਂ ਇਲਾਵਾ ਜਿਹੜੇ ਕਿ ਇੱਕ ਪਰਿਵਾਰ ਇੱਕ ਟਿਕਟ ਦਾ ਐਲਾਨ ਹੋਣਾ ਚਾਹੀਦਾ। ਪਰ ਉਸ ਦੇ ਵਿੱਚ ਜਿਹੜਾ ਕਿ ਜਿੱਥੇ ਇੱਕ ਪਰਿਵਾਰ ਇੱਕ ਟਿਕਟ ਵਾਲਾ ਫਾਰਮੂਲਾ ਤੈਅ ਕੀਤਾ ਗਿਆ, ਪ੍ਰਧਾਨ ਦੀ ਚੋਣ ਨੂੰ ਲੈ ਕੇ ਫਾਰਮੂਲਾ ਤੈਅ ਕੀਤਾ ਗਿਆ, ਪਰ ਨਾਲ ਹੀ ਜਿਹੜਾ ਕਹਿ ਸਕਦੇ ਹਾਂ ਜੋ ਸੀਨੀਅਰ ਲੀਡਰਸ਼ਿਪ ਦੇ ਵਿੱਚ ਜਾਂ ਲੀਡਰਸ਼ਿਪ ਦੇ ਵਿੱਚ ਤਬਦੀਲੀ ਬਹੁਤ ਘੱਟ ਜਿਹੜੀ ਕਿ ਨਾਮਾਤਰ ਦਿਖਾਈ ਦਿੱਤੀ। ਉਸ ਨੂੰ ਲੈ ਕੇ ਜਿਹੜੇ ਸਵਾਲੀਆ ਨਿਸ਼ਾਨ ਜਿਹੜੇ ਵਿਰੋਧੀ ਧੜੇ, ਬਾਗੀ ਧੜੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ ਕਿ ਤਿਆਗ ਦੀ ਭਾਵਨਾ ਦਿਖਾਉਣ ਅਤੇ ਅਹੁਦੇ ਤੋਂ ਅਸਤੀਫਾ ਦੇ ਕੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾ ਸਕੇ, ਜਾਂ ਇੱਕ ਪੰਜ ਸਿਧਾਂਤੀ ਜਿਹੜਾ ਪ੍ਰਧਾਨਗੀ ਕਹਿ ਸਕਦੇ, ਪੰਜ ਪ੍ਰਧਾਨੀ ਕਹਿ ਦਿੰਦੇ ਜਿਹਨੂੰ ਫਾਰਮੂਲੇ ਦੇ ਵਿੱਚ, ਜਿਹਦੇ 'ਚ ਪੰਜ ਕਨਵੀਨਰ ਲਗਾਏ ਜਾਣਗੇ, ਉਹਨਾਂ ਕਨਵੀਨਰ ਦੇ ਅੱਗੇ ਜਿਹੜੀ ਪਾਰਟੀ ਚੱਲੇਗੀ ਉਸ ਤਰੀਕੇ ਦੇ ਨਾਲ ਪਾਰਟੀ ਨੂੰ ਚਲਾਇਆ ਜਾ ਸਕੇ, ਤਾਂ ਕਿ ਲੋਕਾਂ ਦੇ ਵਿੱਚ ਜੋ ਇਸ ਸਮੇਂ ਇਮੇਜ ਬਣ ਚੁੱਕੀ ਹੈ ਕਿ ਇਹ ਸ਼੍ਰੋਮਣੀ akali dal ਬਾਦਲ ਪ੍ਰਾਈਵੇਟ ਲਿਮਟਿਡ ਬਣ ਕੇ ਰਹਿ ਚੁੱਕਿਆ, ਇਹ ਸਵਾਲ ਜਿਹੜੇ ਕਿ ਲੋਕੀ ਕਰਦੇ ਨੇ, ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਲੈ ਕੇ ਜਾਣਾ, ਇਹ ਜਿਹੜੀ ਕਿ ਰਣਨੀਤੀ ਦੇ ਤਹਿਤ ਜਿਹੜੇ ਕਿ ਬਾਗੀ ਧੜਾ ਕਹਿ ਰਹੇ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਉਸੇ ਕਾਰਵਾਈ ਤੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੰਦਰਲਾ ਗਰੁੱਪ ਹੈ ਉਹਨਾਂ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ, ਉਹਨਾਂ ਘਰੇ ਹੀ ਜਿਹੜੀਆਂ ਕਿ ਦੋ ਦੋ ਟਿਕਟਾਂ, ਤਿੰਨ ਤਿੰਨ ਅਹੁਦੇ ਜਿਹੜੇ ਕਿ ਪਾਰਟੀ ਦੇ ਅਹੁਦੇ ਨੇ, ਤਾਂ ਲੋਕਾਂ ਨੂੰ, ਆਮ ਲੋਕਾਂ ਨੂੰ ਕਿੱਥੇ ਪਾਰਟੀ ਦੇ ਵਿੱਚ ਜਗ੍ਹਾ ਮਿਲਣੀ ਹੈ?
ਜੀ ਜੀ
ਇਹ ਸਵਾਲ ਜਿਹੜੇ ਕਿ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤੇ ਜਾ ਰਹੇ ਨੇ।
ਜੀ
ਪਰ ਦੇਖਣਾ ਹੋਵੇਗਾ ਇਸ ਪੂਰੇ ਜੋ ਕਾਟੋ ਕਲੇਸ਼ ਦੇ ਵਿੱਚ ਹੱਲ ਕੀ ਨਿਕਲ ਕੇ ਆਉਂਦਾ, ਕਿ ਜੋ ਬਾਗੀ ਧੜਾ ਉਹ ਅੱਗੇ ਕਿਸ ਤਰੀਕੇ ਨਾਲ ਲੋਕਾਂ ਵਿੱਚ ਜਾਂਦਾ, ਕਿਉਂਕਿ ਪੰਜ ਥਾਵਾਂ ਤੇ ਉਹਨਾਂ ਵੱਲੋਂ ਸੈਮੀਨਾਰ ਕੀਤੇ ਜਾਣੇ ਨੇ, ਉਹ ਦੇਖਣਾ ਹੋਵੇਗਾ।
ਠੀਕ ਹੈ ਜੀ।